ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦਾ ਮੇਰਾ ਨਿਊ ਬਲੌਗ ਹੈਗਾ, ਜਿਹਦੇ ਵਿੱਚ ਮੈਂ ਅੱਜ ਲੈ ਕੇ ਆਈ ਹਾਂ। ਜਿਵੇਂ ਦਸ ਵਜੇ ਮੈਂ ਫ੍ਰੀ ਹੋ ਜਾਂਦੀ ਹੈਗੀ ਘਰ ਦੇ ਕੰਮਾਂ ਤੋਂ, ਤੇ ਘਰ ਦੇ ਕੰਮ ਵੀ ਥੋੜ੍ਹੇ ਜਿਹੇ ਇਹ ਹੁੰਦਾ ਹੈ ਵੀ ਜਲਦੀ ਜਲਦੀ ਵਿੱਚ ਖਤਮ ਕਰਨੇ ਪੈਂਦੇ ਹੈਗੇ ਜੇ ਆਪਾਂ ਕੰਮ ਕਰਨਾ ਹੁੰਦਾ ਆ। ਤੇ ਬਾਕੀ ਬੱਚੇ ਸਕੂਲ ਚਲੇ ਗਏ ਸੀ, ਘਰ ਦਾ ਸਾਰਾ ਕੰਪਲੀਟਲੀ ਕੰਮ ਹੋ ਗਿਆ ਸੀਗਾ। ਤੇ ਜਿਵੇਂ ਅੱਜ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਮੈਂ ਜਦੋਂ ਕੰਮ ਕਰਨ ਲੱਗਣਾ ਹੁੰਦਾ, ਪਹਿਲਾਂ ਮੈਂ ਆਪਦਾ ਚੰਗੀ ਤਰ੍ਹਾਂ ਮਸ਼ੀਨ ਨੂੰ ਐਨ ਸਾਫ਼ ਕਰੀਦਾ ਹੈਗਾ। ਤੇ ਬਾਕੀ ਆਪਾਂ ਜੇ ਆਪਣੀ ਚੀਜ਼ ਦੀ ਸੰਭਾਲ ਰੱਖਦੇ ਹਾਂ ਤੇ ਆਪਾਂ ਨੂੰ ਉਹ ਲੰਬੇ ਟਾਈਮ ਤੱਕ ਆਪਣਾ ਸਾਥ ਵੀ ਦਿੰਦੀ ਹੈਗੀ। ਬਾਕੀ ਮੇਰੀ ਮਸ਼ੀਨ ਮੈਨੂੰ ਬਹੁਤ ਜ਼ਿਆਦਾ ਮਤਲਬ ਪਿਆਰੀ ਹੈਗੀ ਵੀ ਮੈਂ ਆਪਣੀ ਮਸ਼ੀਨ ਨੂੰ ਬਿਲਕੁਲ ਵੀ ਗਰਦਾ ਨਹੀਂ ਲੱਗਣ ਦਿੰਦੀ। ਤੇ ਬਾਕੀ ਮੈਂ ਅੱਜ ਜਿਹੜਾ ਬਲੌਗ ਆ ਨਾ, ਇਹ ਘਰ ਦੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਜਿਹੜਾ ਕੰਮ ਕਰਨਾ ਹੁੰਦਾ ਉਹਦੇ ਵਾਸਤੇ ਆ। ਜਿਵੇਂ ਕਿ ਮੈਂ ਆਪਦਾ ਇਹ ਪਲਾਜੋ ਬਣਾਇਆ ਹੈਗਾ। ਪਲਾਜੋ ਮੇਰਾ ਮਤਲਬ ਮੈਂਨੇ ਇੱਦਾਂ ਤਿਤਲੀਆਂ ਲਾਈਆਂ ਨੇ ਇਹਦੇ 'ਤੇ, ਮਤਲਬ ਮਸਾਂ ਹੀ ਟਾਈਮ ਲੱਗਿਆ ਆਪਣਾ ਸੂਟ ਬਣਾਉਣ ਲਈ। ਤੇ ਘਰਾਂ ਦੇ ਕੰਮਕਾਰ ਵੀ ਹੁੰਦੇ ਆ, ਬਾਕੀ ਸਟਿਚਿੰਗ ਦਾ ਕੰਮ ਵੀ ਹੁੰਦਾ ਆ। ਕੁੜੀਆਂ ਸਲਾ ਜਿਵੇਂ ਸਿਲਾਈ ਵਾਲੀਆਂ ਮੇਰੇ ਕੋਲ ਸਿੱਖਣ ਆਉਂਦੀਆਂ ਨੇਗੀਆਂ, ਤੇ ਹੁਣ ਤਾਂ ਵੈਸੇ ਛੁੱਟੀ 'ਤੇ ਨੇਗੀਆਂ, ਦੋ ਤਿੰਨ ਦਿਨ ਹੋ ਗਏ ਮਤਲਬ ਛੁੱਟੀ 'ਤੇ ਨੇਗੀਆਂ। ਹੁਣ ਹੁਣ ਦੀਵਾਲੀ ਤੋਂ ਬਾਅਦ ਹੀ ਆਉਣਗੀਆਂ, ਕਿਉਂਕਿ ਉਹਨਾਂ ਨੂੰ ਵੀ ਕੰਮਕਾਰ ਹੈਗੇ ਆ, ਘਰ ਦੇ ਵਿੱਚ ਸਫਾਈਆਂ ਦਾ ਵੀ ਕੰਮ ਹੈਗਾ ਆ। ਤੁਹਾਨੂੰ ਪਤਾ ਦੀਵਾਲੀ ਦੇ ਟਾਈਮ ਨਾਲ ਸਫਾਈ ਦਾ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਆ। ਤੇ ਮੇਰਾ ਵੀ ਕੁਛ ਕੁ ਕੰਮ ਹੋ ਗਿਆ ਸਫਾਈ ਦਾ, ਕੁਛ ਰਹਿ ਗਿਆ ਹੈਗਾ। ਤੇ ਜਿਵੇਂ ਹੁਣ ਥੋੜ੍ਹਾ ਜਿਹਾ ਮੇਰਾ ਰਹਿੰਦਾ ਹੈਗਾ, ਤੇ ਮੈਂ ਹੁਣ ਥੋੜ੍ਹਾ ਜਿਹਾ ਇਹ ਆ ਵੀ ਥੋੜ੍ਹਾ ਸਟਿਚਿੰਗ ਦਾ ਕਰ ਲਵਾਂ, ਥੋੜ੍ਹਾ ਜਿਹਾ ਕੰਮ ਨੇੜੇ ਜਾ ਕੇ ਕਰਾਂਗੇ ਦੀਵਾਲੀ ਦੇ। ਬਾਕੀ ਆਹ ਵਾਲਾ ਸੂਟ ਸੀਗਾ ਜਿਹੜਾ ਮੈਂ ਰੈਡੀ ਕੀਤਾ ਹੈਗਾ, ਤੇ ਇਹਦੇ ਅਜੇ ਬਾ ਜਿਹੜੇ ਬਾਹਾਂ 'ਤੇ ਬਟਨ ਰਹਿੰਦੇ ਆ, ਬਾਕੀ ਸਾਰਾ ਕੰਪਲੀਟ ਆ ਇਹ। ਤੇ ਬਾਕੀ ਇਹ ਆ ਵੀ ਹੈ ਨਾ, ਆਪਣਾ ਜਿਹੜਾ ਘਰ ਦਾ ਕੰਮ ਹੁੰਦਾ ਖਤਮ ਕਰੇ ਤੋਂ ਬਾਅਦ ਜਿਹੜਾ ਘਰ ਵਿੱਚ ਆਪਾਂ ਰਹਿ ਕੇ ਕੰਮ ਕਰਦੇ ਹਾਂ, ਉਹ ਵੀ ਬਹੁਤ ਵਧੀਆ ਹੁੰਦਾ ਆ। ਨਾਲੇ ਤਾਂ ਆਪਣੇ ਬੱਚਿਆਂ 'ਚ ਆਪਣਾ ਧਿਆਨ ਰਹਿੰਦਾ ਆ। ਜਦੋਂ ਜਦ ਕਿ ਆਪਣੇ ਬੱਚੇ ਛੋਟੇ ਹੁੰਦੇ ਆ, ਫਿਰ ਤਾਂ ਤੁਹਾਨੂੰ ਪਤਾ ਹੈ ਬਾਹਰ ਕੰਮ ਕਰਨਾ ਬਹੁਤ ਮੁਸ਼ਕਿਲ ਆ। ਤੇ ਬਾਕੀ ਇਹ ਮੇਰਾ ਕੁੜਤਾ ਸੀ ਜਿਹੜਾ ਮੈਂ ਅੱਜ ਤਿਆਰ ਕਰਨਾ ਹੈਗਾ, ਇੱਦਾਂ ਦਾ ਵਰਕ ਵਾਲਾ ਹੈਗਾ। ਤੇ ਜਿਵੇਂ ਇਹਦੇ ਗਲੇ 'ਤੇ ਪਹਿਲਾਂ ਮੈਨੂੰ ਪੈਚ ਵਰਕ ਕਰਨਾ ਪੈਣਾ ਹੈ, ਕਿਉਂਕਿ ਗਲੇ 'ਤੇ ਕਢਾਈ ਹੋਈ ਹੋਈ ਹੈ ਨਾ। ਤੇ ਜਿਵੇਂ ਆ ਪੈਚ ਵਰਕ ਕਟਿੰਗ ਕਰਕੇ ਕੀਤਾ ਰੱਖਿਆ ਹੋਇਆ ਮੇਰਾ। ਤੇ ਇਹਦੇ ਜਿੱਪ ਲਾਉਣੀ ਹੈ ਬੈਕ ਸਾਈਡ, ਇਹ ਵਾਲੀ ਲੈਸ ਲਾਉਣੀ ਹੈ ਇਹਦੇ 'ਤੇ ਗੋਲਡਨ ਤੇ ਇਹਦੇ ਵਿੱਚ ਜਿਵੇਂ ਰੈੱਡ ਕਲਰ ਮਿਕਸ ਆ, ਜਿਵੇਂ ਕਢਾਈ ਇੱਦਾਂ। ਤੇ ਇਹ ਸਾਰਾ ਕੰਪਲੀਟਲੀ ਤਿਆਰ ਕਰਕੇ ਰੱਖਿਆ ਪਿਆ, ਬਸ ਇਹਦੀ ਹੁਣ ਸਿਲਾਈ ਬਾਕੀ ਹੈ।
ਬਾਕੀ ਇਹ ਮੇਰੇ ਕੋਲ ਕੈਂਚੀ ਹੈ ਜਿਹੜੀ ਮੈਂ ਕਟਿੰਗ ਲਈ ਹੀ ਯੂਜ ਕਰਦੀ ਹਾਂ। ਇਹ ਲਵਾਉਣ ਦੀ ਲੋੜ ਵੀ ਨਹੀਂ ਪੈਂਦੀ ਇਹ ਵਾਲੀ ਕੈਂਚੀ ਨੂੰ। ਮੈਂ ਇਹਦਾ ਤੁਹਾਨੂੰ ਡੱਬਾ ਦਿਖਾਉਂਦੀ ਹਾਂ। ਇਹ ਵਾਲਾ ਡੱਬਾ ਵੈਸੇ ਮੇਰਾ ਸਾਂਭ ਕੇ ਰੱਖਿਆ, ਮੈਂ ਇਹਦੇ ਵਿੱਚ ਦੁਬਾਰਾ ਕੈਂਚੀ ਨੂੰ ਪਾ ਦਿੰਦੀ ਹੈਗੀ, ਕਿਉਂਕਿ ਮੇਰੀ ਕੈਂਚੀ ਫਿਰ ਖਰਾਬ ਨਹੀਂ ਹੁੰਦੀ ਹੈਗੀ। ਜੇ ਬਾਹਰ ਹੁੰਦੀ ਹੈ, ਕਈ ਵਾਰ ਮੇਰੇ ਬੱਚੇ ਹੀ ਚੱਕ ਲੈਂਦੇ ਆ, ਕੁਛ ਨਾ ਕੁਛ ਕਟਿੰਗ ਕਰ ਦਿੰਦੇ ਆ। ਪਰ ਜੇ ਇਹ ਇੱਕ ਆਪਣੇ ਕੱਪੜੇ ਕਟਿੰਗ ਲਈ ਉਹ ਆ, ਜੇ ਆਪਾਂ ਇਹਨੂੰ ਕੱਪੜੇ ਕਟਿੰਗ ਲਈ ਰੱਖਾਂਗੇ ਨਾ, ਤਾਂ ਆਪਣੀ ਕੈਂਚੀ ਇਹ ਕਦੇ ਵੀ ਖਰਾਬ ਨਹੀਂ, ਜਿੰਨਾ ਮਰਜ਼ੀ ਮੋਟਾ ਕੱਪੜਾ ਇਹਦੇ ਨਾਲ ਕਟਿੰਗ ਕਰ ਲਓ। ਅਤੇ ਇਹ ਮੇਰੀ ਕਟਿੰਗ ਵਾਲੀ ਕੈਂਚੀ ਆ। ਬਾਕੀ ਮੇਰੇ ਕੋਲ ਹੋਰ ਵੀ ਪਈਆਂ ਨੇਗੀਆਂ, ਜਿਹੜਾ ਆਮ ਮਾੜਾ ਮੋਟਾ ਕੰਮ ਕਰਨ ਵਾਲੀਆਂ ਨੇਗੀਆਂ, ਜਿਵੇਂ ਆਹ ਕੈਂਚੀ ਆ, ਇਹ ਗਲਾ ਗੁਲਾ ਕਟਿੰਗ ਕਰਨ ਵਾਸਤੇ, ਕਟਰ ਵੀ ਹੈਗਾ ਧਾਗੇ ਵਾਲਾ, ਇਹ ਵਾਲੀ ਕੈਂਚੀ ਵੀ ਹੈਗੀ ਆ ਮੇਰੇ ਲਵੇ। ਬਾਕੀ ਕੈਂਚੀਆਂ ਮੇਰੇ ਕੋਲ ਹੈਗੀਆਂ ਨੇ ਕਈ ਨੇ, ਜਿਵੇਂ ਆਹ ਤਿੰਨ ਕੈਂਚੀਆਂ ਨੇ, ਇੱਕ ਕਟਰ ਵੀ ਆ। ਜਾਣੀ ਜ਼ਰੂਰੀ ਉਹ ਕੈਂਚੀ ਆ ਜਿਹੜੀ ਮੈਂ ਸੰਭਾਲ ਕੇ ਰੱਖਦੀ ਹੈਗੀ। ਆਹ ਨਿਸ਼ਾਨੀ ਵਾਲਾ ਵੀ ਹੈਗਾ ਆ। ਮੇਰੇ ਕੋਲ ਨਾ ਸਾਰਾ ਸਮਾਨ ਮੈਂ ਏ ਤੋਂ ਲੈ ਕੇ ਜ਼ੈਡ ਤੱਕ ਰੱਖਿਆ ਹੋਇਆ ਹੈ, ਕਿਉਂਕਿ ਜਦੋਂ ਆਪਾਂ ਨੇ ਕੰਮ ਕਰਨਾ ਤਾਂ ਆਪਣੇ ਕੋਲ ਸਾਰੀ ਚੀਜ਼ ਹੋਣੀ ਬਹੁਤ ਜ਼ਰੂਰੀ ਹੈਗੀ, ਅਤੇ ਜਦੋਂ ਕੰਮ ਕਰਨਾ ਹੀ ਆ, ਹੈ ਨਾ। ਅਤੇ ਬਾਕੀ ਇਹ ਮੇਰੇ ਕੋਲ ਸਕੇਲ ਵੀ ਰੱਖੇ ਹੋਏ ਨੇਗੇ। ਅਤੇ ਜਿਵੇਂ ਹੁਣ ਮੇਰੇ ਕੋਲ ਨਾ ਆਹ ਡਾਇਰੀ ਵੀ ਹੈਗੀ, ਇਹ ਮੇਰੇ ਕੰਮ ਲਈ ਹੈ, ਜਿਵੇਂ ਜ਼ਰੂਰੀ ਮੈਂ ਇਹਦੇ ਵਿੱਚ ਚੀਜ਼ਾਂ ਲਿਖਦੀ ਹੈਗੀ, ਹਿਸਾਬ ਕਿਤਾਬ। ਅਤੇ ਇੱਕ ਮੇਰਾ ਸਟਿਚਿੰਗ ਵਾਲਾ ਲਿਖਣ ਵਾਲੀ ਕਾਪੀ ਆ। ਬਾਕੀ ਚਲੋ ਹੈ ਨਾ, ਪਰਮਾਤਮਾ ਹੈ ਨਾ, ਤੰਦਰੁਸਤੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਤੰਦਰੁਸਤੀ ਹੁੰਦੀ ਹੈ ਤਾਂ ਆਪਣੇ ਕੰਮ ਕਾਰ ਵੀ ਵਧੀਆ ਲੱਗਦੇ ਨੇ। ਜਿਵੇਂ ਹੁਣ ਤਿਉਹਾਰਾਂ ਦਾ ਟਾਈਮ ਆ, ਤਿਉਹਾਰਾਂ ਦੇ ਟਾਈਮ ਵਿੱਚ ਬਹੁਤ ਵਧੀਆ ਲੱਗਦਾ ਹੈਗਾ ਹੈ ਨਾ, ਕੰਮ ਕਾਰ ਵੀ ਵਧੀਆ ਲੱਗਦੇ ਨੇ, ਸਫਾਈ ਕਰਨੀ ਵੀ ਵਧੀਆ ਲੱਗਦੀ ਆ। ਪਰਮਾਤਮਾ ਤੰਦਰੁਸਤੀ ਰੱਖੇ ਤਾਂ ਸਾਰਾ ਕੁਛ ਹੀ ਹੋਈ ਜਾਂਦਾ। ਬਾਕੀ ਮੇਰੀ ਕਿਸੇ ਨਾਲ ਕੋਈ ਰੇਸ ਰੂਸ ਨਹੀਂ ਲੱਗੀ ਹੋਈ ਹੁੰਦੀ ਹੈਗੀ ਵੀ ਇੰਨਾ ਕੰਮ ਕਰਤਾ, ਉਨਾ ਕੰਮ, ਜਿੰਨਾ ਆਉਂਦਾ ਬਸ ਪਰਮਾਤਮਾ ਦੀ ਕਿਰਪਾ ਨਾਲ ਚੱਲੀ ਜਾਂਦਾ ਹੈਗਾ। ਅਤੇ ਬਾਕੀ ਇਹ ਜਿਹੜਾ ਸੂਟ ਆ ਨਾ, ਮੈਂ ਕਮੀਜ਼ ਤੁਹਾਨੂੰ ਕੱਲ੍ਹ ਦੀ ਵੀਡੀਓ ਵਿੱਚ ਮੈਂ ਜ਼ਰੂਰ ਦਿਖਾਵਾਂਗੀ ਰੈਡੀ ਕੀਤਾ ਹੋਇਆ, ਅਤੇ ਵੀ ਕਿੱਦਾਂ ਦਾ ਬਣ ਕੇ ਤਿਆਰ ਹੋਇਆ ਹੈਗਾ। ਅਤੇ ਬਾਕੀ ਮੇਰੀ ਵੀਡੀਓ ਨੂੰ ਨਾ ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਮੇਰਾ ਪਹਿਲਾ ਵਲੋਗ ਹੈ ਜੀ, ਅਤੇ ਬਾਕੀ ਆਪਾਂ ਕੱਲ੍ਹ ਦੇ ਵਲੋਗ ਵਿੱਚ ਗੱਲ ਕਰਾਂਗੇ, ਕੱਲ੍ਹ ਨੂੰ ਜਾਂ ਪਰਸੋਂ ਨੂੰ, ਜ਼ਰੂਰੀ ਨਹੀਂ ਹੈਗਾ ਵੀ ਮੈਂ ਕੱਲ੍ਹ ਨੂੰ ਇਹ ਪਾਉਂਗੀ। ਅਤੇ ਸਫਾਈ ਦਾ ਟਾਈਮ ਆ ਹੁਣ, ਕੰਮਾਂ ਦਾ ਟਾਈਮ ਆ, ਇਸ ਕਰਕੇ ਥੋੜ੍ਹਾ ਜਿਹਾ ਲੇਟ ਵੀ ਹੋ ਜਾਂਦਾ ਆ। ਅਤੇ ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਅਤੇ ਮਿਲਦੇ ਹਾਂ ਅਗਲੇ ਵਲੋਗ 'ਚ।